ਮੁਸਲਮਾਨ, ਹਿੰਦੂ, ਸਾਰੇ ਸਿੱਖ
ਭੈਣ ਭਰਾਵਾਂ ਵਾਂਗੂ ਇਕੱਠੇ, ਕੋਈ ਐਸੀ ਗੱਲ ਨਹੀਂ ਸੀ।
ਤੇ ਫਿਰ ਹੁਣ ਕੀ ਅੱਗ ਲੱਗ ਗਈ ਮਾਤਾ?
ਹੁਣ ਪਤਾ ਨਹੀਂ, ਹੁਣ ਇੱਕ ਦੂਜੇ ਨੂੰ ਵੇਖ ਨਹੀਂ ਸਕਦੇ, ਮੈਂ ਤੁਹਾਨੂੰ ਦੱਸਾਂ ਜੀ।
ਨਹੀਂ, ਬੰਦੇ ਵੀ ਉਹੀ, ਖੂਨ ਵੀ ਉਹੀ।
ਸਾਨੂੰ ਉਹ ਹੀ ਤਾਂ ਡਿਪਟੀ ਕੱਢ ਕੇ ਲਿਆਇਆ। ਪਰ ਪਾਕਿਸਤਾਨ ਤੋਂ।
ਕਿੱਥੋਂ?
ਜਦੋਂ ਪਾਕਿਸਤਾਨ ਸਨ, ਜਦੋਂ ਉਹਨਾਂ ਨੇ ਸਾਡੇ ਘਰ ਮਕਾਨਾਂ ਨੂੰ ਅੱਗਾਂ ਲਾਈਆਂ, ਜਦੋਂ ਅਸੀਂ ਵਾਪਸ ਆਏ ਆ ਨਾ, ਜਦੋਂ ਰਾਤ ਨੂੰ ਮਤਲਬ ਅਸੀਂ ਆਏ ਆ ਗੁਰਦੁਆਰੇ, ਸਾਨੂੰ ਡਿਪਟੀ ਨੇ ਬਿਠਾਇਆ ਨਾ, ਉਸ ਟਾਈਮ ਸਾਡਾ ਸਿਨੇਮਾ ਚੱਲਦਾ ਪਿਆ ਸੀ।
ਅੱਛਾ। ਹੂੰ। ਅੱਛਾ ਜੀ।
ਅੰਦਰ ਲੋਕ ਕੋਈ ਨਹੀਂ ਸੀ, ਸਿਨੇਮਾ ਚੱਲਦਾ ਪਿਆ ਸੀ।
ਅਸੀਂ ਫਿਰ ਅੱਜ ਇੱਕ ਮਾਤਾ ਕੋਲ ਪਹੁੰਚੇ ਹਾਂ, ਪਰ ਜਿਹੜਾ ਇਹ ਘਰ ਹੈ ਨਾ, ਇਹ ਘਰ ਇੱਕ ਨਾਮੀ ਮੁਸਲਮਾਨ ਦਾ ਸੀਗਾ। ਤੇ ਪਿੰਡ ਮੈਂ ਤੁਹਾਨੂੰ ਦੱਸ ਦਿੰਦਾ, ਪਿੰਡ ਅਸੀਂ ਫਿਰ ਵਜੀਦਪੁਰ ਚ ਆਏ ਹਾਂ। ਫਿਰੋਜ਼ਪੁਰ ਦੇ ਨਾਲ ਵਜੀਦਪੁਰ ਪਿੰਡ ਪੈਂਦਾ, ਇਤਿਹਾਸਕ ਪਿੰਡ ਆ, ਗੁਰੂ ਗੋਬਿੰਦ ਸਿੰਘ ਜੀ ਹੋਣਾਂ ਦੀ ਯਾਦ ਚ ਗੁਰਦੁਆਰਾ ਸਾਹਿਬ ਵੀ ਆ। ਤੇ ਸਾਡੇ ਨਾਲ ਮਾਤਾ ਜੀ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਨਾਮ ਕੀ ਆ?
ਨਿਰਮਲ ਰਾਣੀ।
ਨਿਰਮਲ ਰਾਣੀ। ਤੇ ਤੁਹਾਡਾ ਜਨਮ ਪਾਕਿਸਤਾਨ ਦਾ ਕਿ ਇੱਧਰ ਦਾ ਹੈ?
ਪਾਕਿਸਤਾਨ ਦਾ।
ਪਾਕਿਸਤਾਨ ਦਾ। ਉੱਥੇ ਕਿਹੜਾ ਪਿੰਡ ਸੀ ਪੇਕਿਆਂ ਦਾ?
ਪੱਤੋਕੀ।
ਪੇਕਿਆਂ ਦਾ ਪਿੰਡ ਪੱਤੋਕੀ ਸੀ।
ਹਾਂ, ਜ਼ਿਲ੍ਹਾ ਲਾਹੌਰ।
ਅੱਛਾ ਜੀ। ਤੇ ਸਹੁਰੇ?
ਭਾਈ ਫੇਰੂ।
ਭਾਈ ਫੇਰੂ। ਵਿਆਹ ਇੱਧਰ ਹੋਇਆ ਕਿ ਉੱਧਰ ਹੀ ਹੋ ਗਿਆ ਇਹ?
ਨਹੀਂ ਜੀ, ਉਧਰ ਤਾਂ ਸਾਲ ਡੇਢ ਦਾ ਦਿੱਲੀ ਹੋਇਆ ਹੈ।
ਅੱਛਾ, ਦਿੱਲੀ ਦਿੱਲੀ।
ਦਿੱਲੀ ਹੋਇਆ ਜੀ।
ਅੱਛਾ, ਭਾਈ ਫੇਰੂ ਤੋਂ ਬਾਅਦ ਸਿੱਧੇ ਦਿੱਲੀ ਆ ਗਏ।
ਹਾਂਜੀ, ਉਹ ਫਿਰ ਜਦੋਂ ਲੜਾਈ ਲੱਗੀ ਕਿ ਨਹੀਂ, ਉਦੋਂ ਦਿੱਲੀ ਆ ਗਏ।
ਹਾਂਜੀ ਹਾਂਜੀ। ਤੇ ਮਾਤਾ ਜੀ, ਉੱਥੇ ਫਿਰ ਪੱਤੋਂ ਕੀ ਜਿਹੜਾ ਪਿੰਡ ਆ, ਤੁਹਾਡੇ ਪਿਤਾ ਦਾ ਨਾਂ ਕੀ ਸੀ, ਦਾਦੇ ਦਾ ਨਾਂ ਕੀ ਸੀ, ਉਹ ਦੱਸੋ ਜਰਾ।
ਸਾਡੇ ਪਿਤਾ ਜੀ ਨਾਲ ਗਣਪਤ ਰਾਏ ਗਰੋਵਰ ਤੇ ਸਾਡੇ ਦਾਦਾ ਜੀ ਨਾਲ ਸ਼ਿਵ ਦਿਆਲ।
ਹੂੰ। ਤੇ ਪੱਤੋ ਦੇ ਵਿੱਚ ਤੁਸੀਂ ਕਿਹੜਾ ਕਾਰੋਬਾਰ ਸੀ ਉਹਨਾਂ ਦਾ?
ਮੈਂ ਸਾਡੇ ਪਿਤਾ ਜੀ ਮਤਲਬ ਰਲ ਕੇ ਛੇ ਭਰਾ ਸੀ, ਮਿਲ ਜੁਲ ਕੇ ਰਹਿੰਦੇ ਸੀ। ਸਿਨੇਮਾ ਬਣਿਆ ਹੋਇਆ ਸੀ ਸਾਡਾ।
ਹੂੰ
ਤੇ ਸਾਡੇ ਦਾਦਾ ਜੀ ਸਰਾਫੀ ਦਾ, ਸੁਨਿਆਰੇ ਦਾ ਕੰਮ ਕਰਦੇ ਸੀ।
ਹੂੰ
ਬਹੁਤ ਕੰਮ ਹੈਗਾ ਸੀ। ਤੁਸੀਂ ਮੰਨੋਗੇ, ਸਾਡੀਆਂ ਮੱਝਾਂ ਬਣੀਆਂ ਹੋਈਆਂ ਸੀ, ਏਡੀ ਏਡੀ ਵੱਡੀਆਂ ਸੇਧਾਂ, ਉਹਨਾਂ ਦੇ ਉੱਤੇ ਮੰਜੀ ਡਹਿ ਸਕਦੀ ਸੀ।
ਹੂੰ ਹੂੰ ਹੂੰ
ਦਿੱਲੀ ਇਨਾਮ ਲੈਣ ਆਈਆਂ ਸੀ।
ਅੱਛਾ ਜੀ।
ਦਿੱਲੀ ਲੈਣ ਆਈਆਂ ਸੀ। ਸਾਡੇ ਦਾਦਾ ਜੀ ਭਾਵੇਂ ਬੱਚਿਆਂ ਨੂੰ ਪਰੇ ਕਰ ਦੇਣਗੇ, ਆਪਣੀ ਮੱਝਾਂ ਨੂੰ ਨਹੀਂ ਪਰੇ ਹੋਣ ਦਿੰਦੇ ਸੀ।
ਮਾਤਾ ਜੀ, ਮੈਨੂੰ ਇਹ ਲੱਗਾ ਤੁਸੀਂ ਵਿੱਚ ਸਿਨੇਮਾ ਬੋਲਿਆ, ਸਿਨੇਮਾ ਸੀ ਤੁਹਾਡਾ ਉਹਨਾਂ ਵੇਲਿਆਂ 'ਚ?
ਹਾਂਜੀ। ਹੈ?
ਉਹਨਾਂ ਉਹਨਾਂ ਸਮੇਂ ਸਿਨੇਮਾ ਸੀ?
ਹਾਂਜੀ, ਉਸ ਟਾਈਮ ਜੀ ਸਾਡਾ ਸਿਨੇਮਾ ਸੀ।
ਤੇ ਉਹਦੀ
ਸਾਡੇ ਮਾਤਾ ਜੀ ਗੱਲਾਂ ਕਰਦੇ, ਜਦੋਂ ਅਸੀਂ ਵਾਪਸ ਆਏ ਆ ਨਾ, ਜਦੋਂ ਰਾਤ ਨੂੰ ਮਤਲਬ ਅਸੀਂ ਆਏ ਆ ਗੁਰਦੁਆਰੇ, ਸਾਨੂੰ ਡਿਪਟੀ ਨੇ ਬਿਠਾਇਆ ਨਾ, ਉਸ ਟਾਈਮ ਸਾਡਾ ਸਿਨੇਮਾ ਚੱਲਦਾ ਪਿਆ ਸੀ।
ਹੂੰ ਅੱਛਾ ਜੀ।
ਅੰਦਰ ਲੋਕ ਕੋਈ ਨਹੀਂ ਸੀ, ਸਿਨੇਮਾ ਚੱਲਦਾ ਪਿਆ ਸੀ।
ਸੰਤਾਲੀ ਵੇਲੇ?
ਹਾਂਜੀ, ਸਾਡੇ ਵੀ ਜੀ ਗੱਲਾਂ ਕਰਦੇ ਨੇ।
ਤੇ ਇਹ ਸਾਰਾ ਕੁਝ ਛੱਡ ਕੇ ਆ ਗਏ ਫਿਰ ਉੱਥੇ?
ਫਿਰ ਕੀ ਕਰਦੇ? ਤੁਸੀਂ ਮੰਨੋਗੇ, ਸਾਡੇ ਕੋਲ ਇੰਨਾ ਸੀ, ਅਸੀਂ ਐਡਾ ਵੱਡਾ ਕਹਿੰਦੇ ਨੇ ਹਾਲ ਕਮਰਾ ਸੀ, ਜਿਹੜਾ ਅਸੀਂ ਫਰਸ਼ ਨੀਚੇ ਘੜੇ ਦੱਬੇ ਸੀ ਸੋਨੇ ਤੇ ਚਾਂਦੀ ਦੇ ਦੱਬੇ ਸੀ।
ਹੂੰ
ਸਾਡੇ ਮਾਤਾ ਜੀ ਕਹਿੰਦੇ ਸੀ, ਫਿਰ ਆ ਜਾਂਗੇ, ਕੱਢ ਲਾਂਗੇ ਅਸੀਂ। ਸਾਡੇ ਚਾਚੇ ਤਾਏ ਵੀ ਕਹਿੰਦੇ ਸੀ, ਅਸੀਂ ਜਾਣਾ ਕਿੱਥੇ ਵੇ?
ਹੂੰ
ਫਿਰ ਉਹਨਾਂ ਨੇ ਦੀਵਾਰਾਂ ਦੇ ਵਿੱਚ ਆਲੇ ਬਣੇ ਹੁੰਦੇ ਸੀ, ਉਹਨਾਂ ਦੇ ਵਿੱਚ ਵੀ ਉਹਨਾਂ ਸੋਨਾ ਰੱਖਿਆ ਵੀ ਆਲਿਆਂ ਦੇ ਵਿੱਚ ਉੱਤੋਂ ਮਿੱਟੀ ਲਗਾ ਦਿੱਤੀ ਵੀ ਪਤਾ ਨਹੀਂ ਲੱਗੇ।
ਹੂੰ ਉਦੋਂ ਬੈਂਕ ਬੈਂਕ ਤਾਂ ਹੁੰਦੇ ਨਹੀਂ ਸੀ ਫਿਰ ਐਵੇਂ ਹੀ ਰੱਖ।
ਐਵੇਂ ਸੀ ਨਾ, ਬਸ ਆਲਿਆਂ ਦੇ ਵਿੱਚ ਰੱਖਿਆ ਹੋਇਆ। ਫਿਰ ਅਸੀਂ ਸਾਲ ਬਾਅਦ ਅਸੀਂ ਗਏ, ਜੇ ਦੇਖਿਆ ਤੇ ਉੱਥੇ ਘੜੇ ਖਾਲੀ ਪਏ ਹੋਏ, ਸਭ ਫਰਸ਼ ਵੀ ਖਾਲੀ, ਟੁੱਟਾ ਫੁੱਟਾ ਮਕਾਨ ਪਏ ਹੋਏ ਸਭ।
ਹੂੰ ਲੁੱਟ ਕੇ ਲੈ ਗਏ।
ਬੜੀ ਬੁਰੀ ਦਸ਼ਾ ਉਹਨਾਂ ਨੇ ਕੀਤੀ ਹੈ।
ਤੇ ਫਿਰ ਸੋਨਾ, ਹਾਂਜੀ।
ਵੈਸੇ ਵੀ ਉਹਨਾਂ ਨੇ ਹਿੰਦੂਆਂ ਨਾਲ ਬੜੀ ਬੁਰੀ ਦਸ਼ਾ ਕੀਤੀ ਜੇ, ਪਰ ਅਸੀਂ ਸਾਰੇ ਸਹੀ ਸਲਾਮਤ ਆ ਗਏ ਹਾਂ, ਮਤਲਬ ਪਾਕਿਸਤਾਨ ਤੋਂ।
ਹੂੰ
ਸਾਡੇ ਇੱਕ ਤਾਈ ਜੀ ਹੈਗੇ ਸੀ, ਉਹ ਰਹਿ ਗਏ, ਉਹ ਆਪਣੇ ਪੇਕਿਆਂ ਦੇ ਨਾਲ ਸੀ।
ਹੂੰ ਹੂੰ
ਉਹ ਉਧਰੋਂ ਮਤ ਅਸੀਂ ਉਹ ਆਂਦੇ ਰਹੇ, ਮੇਰੇ ਤਾਇਆ ਜੀ ਇੱਧਰ ਆ ਜਾਓ, ਉਹ ਮੇਰੇ ਤਾਈ ਜੀ ਨਹੀਂ ਆਏ, ਉਹ ਆਪਦੀ ਭੈਣ ਨਾਲ ਚਲੀ ਗਈ।
ਹੂੰ।
ਗ- ਨਹੀਂ ਜੀ ਨਹੀਂ, ਗੱਡੀ ਆਈ ਸੀ ਮਤਲਬ ਕਾਫਲੇ ਦੀ ਭਰੀ ਹੋਈ, ਤੇ ਇਹ ਸਾਡੇ ਤਾਈ ਜੀ ਮੰਨਦੇ ਨਹੀਂ ਸੀ, ਇਹ ਚੜ੍ਹ ਗਏ ਆਪਣੀ ਭੈਣ ਦੇ ਨਾਲ ਗੱਡੀ।
ਨਹੀਂ, ਉਹ ਮੁਸਲਮਾਨ ਬਣ ਗਏ। ਹੂੰ ਹੂੰ ਹੂੰ
ਸਾਡੇ ਮਾਤਾ ਹੀ ਗੱਲਾਂ ਕਰਦੇ, ਉਹ ਗੱਡੀ ਚੜ੍ਹ ਗਈ, ਗੱਡੀ ਅੱਗੇ ਜਾ ਕੇ ਵੱਢੀ ਗਈ, ਉਹਨਾਂ ਸਾਰੇ ਜੋ ਹਿੰਦੂ ਚੜ੍ਹੇ ਸੀ ਉਹਨਾਂ ਸਭ ਨੂੰ ਮਾਰ ਦਿੱਤਾ।
ਹੂੰ ਹੂੰ
ਤੇ ਸਾਡੇ ਦਾਦਾ ਜੀ ਇੱਕ ਟਰੰਕ ਲਿਆਏ ਐਡਾ, ਤੁਸੀਂ ਮੰਨੋਗੇ ਨਹੀਂ, ਭਰਿਆ ਹੈ ਟਰੰਕ ਜੇਵਰ ਤੇ ਚਾਂਦੀ ਸੋਨੇ ਦਾ।
ਹੂੰ ਹੂੰ।
ਉਹਨੇ ਇੱਥੇ ਰੱਖਿਆ, ਗੱਡੀ ਆਈ, ਉਹਨੇ ਜੂੰ ਐਸਾ ਧੱਕਾ ਮਾਰਿਆ, ਉਹ ਸਾਰਾ ਜੇਵਰ ਉੱਡ ਕੇ ਉਧਰ ਚਲਾ ਗਿਆ। ਲੋਕਾਂ ਨੇ ਕਈਆਂ ਦਿੱਤਾ, ਕਈਆਂ ਨੇ ਰੱਖ ਲਿਆ।
ਤੇ ਬੇਬੇ ਬੜੀ ਅਮੀਰੀ ਸੀ, ਤੇ ਫਿਰ ਇੱਥੇ ਕਿਵੇਂ ਹੋਣਾ?
ਇੱਥੇ ਜੋ ਕਿਸਮਤ 'ਚ ਲਿਖਿਆ ਹੈ ਵੀਰ।
ਹੂੰ ਹੂੰ।
ਭਰਾ ਮੇਰੇ ਬਹੁਤ ਕਾਰੋਬਾਰ ਵਾਲੇ, ਮੈਂ ਤੁਹਾਨੂੰ ਦੱਸਿਆ ਐਸੇ ਗੱਲ।
ਉਹ ਕਿੱਥੇ ਨੇ?
ਦਿੱਲੀ, ਸਾਰੇ ਦਿੱਲੀ ਨੇ, ਮੈਂ ਹੀ ਇੱਥੇ ਇਕੱਲੀ ਪੰਜਾਬ ਵਿੱਚ ਹੈਗੀ ਹਾਂ।
ਅੱਛਾ, ਕਿ
ਤੇ ਦੋ ਮਹੀਨੇ ਭਾਈ ਫੇਰੂ।
ਤੇ ਸਹੁਰੇ ਫਿਰ ਤੁਹਾਡੇ ਕਿਹੜੇ ਪਿੰਡ ਸੀ? ਭਾਈ ਫੇਰੂ। ਉਹ ਨਹੀਂ, ਉਹ ਜਦੋਂ ਇੱਧਰ ਆ ਗਏ, ਇੱਥੇ ਕਿੱਥੇ ਬੈਠੇ ਫਿਰ?
ਪਹਿਲੇ ਜੀ ਇਹ ਤਾਂ ਸਾਨੂੰ ਗੌਰਮੈਂਟ ਤਰਫੋਂ ਮਿਲਿਆ ਸੌ ਕਿੱਲਾ ਪੈਲੀ ਤੇ ਇਹ ਮਕਾਨ ਮਿਲਿਆ ਸਾਨੂੰ।
ਅੱਛਾ ਜੀ, ਤੁਹਾਨੂੰ ਸੌ ਕਿੱਲਾ ਪੈਲੀ ਮਿਲੀ?
ਹਾਂਜੀ, ਸਾਡੀ ਤਾਂ ਪੰਜ ਸੌ ਕਿੱਲਾ ਪੈਲੀ ਸੀ ਪਾਕਿਸਤਾਨ ਗੁਰਦੁਆਰੇ ਦੇ ਨਾਲ।
ਕਿਹੜੇ ਗੁਰਦੁਆਰੇ ਦਾ ਤੁਸੀਂ ਅੱਗੇ ਵੀ ਜ਼ਿਕਰ ਕੀਤਾ?
ਇਹ ਭਾਈ ਫੇਰੂ ਸਾਡਾ ਗੁਰਦੁਆਰਾ ਸੀ।
ਭਾਈ ਫੇਰੂ ਵਾਲੇ ਵੱਡੇ ਗੁਰਦੁਆਰਾ ਸਾਹਿਬ ਦੇ ਨਾਲ।
ਹਾਂ, ਸਾਡੇ ਸਹੁਰਾ ਜੀ ਦਾ ਸੀ। ਸਾਡੇ ਸਹੁਰਾ ਜੀ ਨੂੰ ਮਤਲਬ ਅਕਾਲੀ ਲੜ ਪਏ, ਉਹਨਾਂ ਨੇ ਇਹ ਗੁਰਦੁਆਰਾ ਲੈ ਲਿਆ ਲੜਾਈ ਕਰਕੇ।
ਹੂੰ ਹੂੰ
ਸਾਡੇ ਸਹੁਰਾ ਜੀ ਇਕੱਲੇ ਸੀ, ਕੋਈ ਭਰਾ ਨਹੀਂ ਸੀ, ਕੋਈ ਭੈਣ ਨਹੀਂ ਸੀ, ਤੇ ਇਹਨਾਂ ਨੇ ਆਪਣਾ ਗੁਰਦੁਆਰਾ ਲੈ ਲਿਆ ਤੇ ਸਾਡੇ ਸਹੁਰਾ ਜੀ ਡਰਦੇ ਦਿੱਲੀ ਆ ਗਏ।
ਹੂੰ ਹੂੰ।
ਫਿਰ ਦਿੱਲੀ ਇਹ ਦੋ ਤਿੰਨ ਸਾਲ ਰਹੇ ਨੇ, ਫਿਰ ਵਾਪਸ ਚਲੇ ਗਏ।
ਪਰ ਮਾਤਾ ਜੀ, ਹੂੰ,
ਗੁਰਦੁਆਰਾ ਉਹਨਾਂ ਨੇ ਜ਼ਬਤ ਕਰ ਲਿਆ, ਉਹਨਾਂ ਨੇ ਮੇਰੇ ਸਾਡੇ ਸਹੁਰਾ ਜੀ ਨੇ ਕੇਸ ਕਟਾ ਦਿੱਤੇ, ਕਟਾ ਕੇ ਫਿਰ ਇੱਥੇ ਭਾਈ ਫਿਰ ਉਹ ਆ ਗਏ।
ਅੱਛਾ ਅੱਛਾ। ਤੇ ਪੈਲੀ ਬੜੀ ਦੱਸੀ ਤੁਸੀਂ, ਉਧਰ ਇੰਨੀ ਪੈਲੀ ਸੀ,
ਹਾਂਜੀ, ਬਹੁਤ ਸੀ, ਮੈਂ ਤੁਹਾਨੂੰ ਦੱਸਾਂ ਜੀ।
ਕਿੱਧਰ ਗਈ ਫਿਰ ਉਹ ਪੈਲੀ? ਅੱਜ ਤਾਂ ਮਾਹੌਲ
ਉਹਦੇ ਸੌ ਕਿੱਲਾ ਮਿਲੀ ਹੈ ਨਾ ਸਾਨੂੰ, ਸੌ ਕਿੱਲਾ ਮਿਲੀ ਇੱਧਰ।
ਹੁਣ ਮਿਲੀ ਸੌ ਕਿੱਲਾ? ਅੱਛਾ,
ਚਾਰ ਭਰਾ ਸੀ, ਪੱਚੀ ਪੱਚੀ ਕਿੱਲੋ ਆ ਗਈ।
ਪੱਚੀ ਪੱਚੀ ਕਿੱਲੇ ਆ ਗਏ।
ਹਾਂ, ਸਭ ਫਿਰ ਜਿਵੇਂ ਹਾਲਾਤ ਬਹੱਤਰ ਵਿੱਚ ਵੀ ਲੜਾਈ ਲੱਗੀ, ਪਤਾ ਨਹੀਂ ਤੁਸਾਂ ਦਾ ਜਨਮ ਨਹੀਂ ਅਜੇ ਹੋਇਆ ਹੋਣਾ, ਬਹੱਤਰ ਵਿੱਚ ਹੀ ਹੋਈ ਸੀ ਪਾਕਿਸਤਾਨ ਤੇ।
ਹੂੰ। ਹਾਂਜੀ ਹਾਂ, ਨਹੀਂ ਮੇਰਾ ਨਹੀਂ ਸੀ। ਹਾਂਜੀ।
ਉਦੋਂ ਫਿਰ ਡਰਦੇ ਮਾਰੇ ਇਹਨਾਂ ਨੇ ਵੇਚਤੀ ਜਦੋਂ ਚਾਰ ਹਜ਼ਾਰ ਨੂੰ ਕਿੱਲਾ।
ਓ ਹੋ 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 ਹੋ।
ਤੇ ਹੁਣ ਵੇਖੋ ਤੁਸੀਂ ਸੱਤਰ ਅੱਸੀ ਲੱਖ ਨੂੰ ਕਿੱਲਾ ਏ, ਇੰਨੀ ਕੀਮਤ ਏ।
ਕਿੱਥੇ ਸੀ ਪੈਲੀ ਇੱਥੇ ਆ ਕੇ?
ਇਹ ਸਾਡੀ ਇੱਧਰ ਨੂਰਪੁਰ ਜਾਈਏ ਰਸਤੇ ਲਾਈਨਾਂ ਨਹੀਂ ਆਉਂਦੀਆਂ, ਲਾਈਨਾਂ ਤੋਂ ਪਹਿਲੇ ਨਾਲ ਹੀ ਲਾਈਨਾਂ ਦੇ ਚੌਦਾਂ ਕਿੱਲੋ ਇੱਧਰ ਸੀ ਤੇ ਬਾਕੀ ਸਾਡੀ ਇੱਧਰ ਮਾਣੇ ਵਾਲੇ।
ਹਾਂ, ਮਾਣੇ ਵਾਲੇ
ਆਹ ਮਾਣੇ ਵਾਲੇ ਇੱਧਰ ਸਾਡੀ ਸੀ, ਪੰਜਾਹ ਕਿੱਲੇ ਦਾ ਸਿੱਧਾ ਹੀ ਟੱਕ।
ਸਾਰੀ ਉਹਨਾਂ ਸਮਿਆਂ 'ਚ ਵੇਚਤੀ ਹਜ਼ਾਰਾਂ ਨੂੰ।
ਹਾਂ, ਚਾਰ ਭਰਾ ਸੀ, ਚੌਂ ਭਰਾਵਾਂ ਨੇ ਸਾਡੀ ਤੀਹ ਕਿੱਲੇ ਹੈਗੀ ਸੀ ਅਬੋਹਰ, ਅਬੋਹਰ ਅਸੀਂ ਉਹ ਵੀ ਵੇਚ ਦਿੱਤੀ।
ਹੂੰ
ਉਹ ਵੇਚ ਕੇ ਅਸੀਂ ਦਿੱਲੀ ਮਕਾਨ ਲਏ ਸਾਡੇ ਸਹੁਰਾ ਜੀ ਨੇ, ਲੋਧੀ ਰੋਡ ਉੱਥੇ ਲਏ।
ਹੂੰ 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 ਹੂੰ।
ਤੇ
ਉੱਥੇ ਕੁਝ ਦੇਰ ਰਹੇ ਨੇ ਸਾਡੇ ਮਾਤਾ ਜੀ, ਸੱਸ ਮੇਰੇ, ਸਹੁਰਾ ਜੀ ਮੇਰੇ ਗੁਜ਼ਰ ਗਏ। ਫਿਰ ਉਹ ਰਹੀ ਤੇ ਬਾਅਦ ਹੀ ਸੱਸ ਸਾਡੀ ਇੱਥੇ ਆ ਗਏ ਸਾਡੇ ਕੋਲ ਹੀ।
ਇਹ ਜਿਹੜਾ ਇਹ ਘਰ ਆ, ਇਹ ਤੁਸੀਂ ਤੁਹਾਡੇ ਸਹੁਰੇ ਨੇ ਦਿੱਤਾ ਹੈ ਕਿ ਕਿੱਥੋਂ ਕਿਵੇਂ ਮਿਲਿਆ ਇਹ ਘਰ?
ਹਾਂ, ਨਹੀਂ ਜੀ, ਸਾਡੇ ਸਹੁਰਾ ਜੀ ਦਾ ਹੈ। ਸਾਡੀ ਦਾਦੀ ਸੱਸ ਹੈ ਨਾ, ਉਹਦੇ ਨਾਂ ਸੀ ਸਾਰਾ ਕੁਛ।
ਹਾਂ, ਅੱਛਾ ਜੀ।
ਸਾਡੇ ਸਹੁਰਾ ਦਾ ਨਾਂ ਨਹੀਂ ਸੀ।
ਇਹ ਬੜਾ ਪੁਰਾਣਾ ਬਣਿਆ, ਇਹ ਸੁਣਿਆ ਇੱਥੇ ਕੋਈ ਮੁਸਲਮਾਨ,
ਪੁਰਾਣਾ ਉੱਨੀ ਸੌ ਛੱਤੀ ਦਾ ਇਹ ਬਣਿਆ ਹੈ ਜੀ।
ਕਿਵੇਂ ਪਤਾ ਲੱਗਾ ਜੀ?
ਪਲੇਟ ਲੱਗੀ ਤਾਂ ਕਰਕੇ ਅਸੀਂ ਕਹਿੰਦੇ ਪਏ ਹਾਂ।
ਅੱਛਾ, ਪਲੇਟ ਲੱਗੀ ਹੋਈ ਇੱਥੇ, ਪਲੇਟ ਲੱਗ।
ਹਾਂਜੀ, ਉਹਦੇ ਤੇ ਲਿਖਿਆ ਆ ਵੇ, ਉਰਦੂ ਚ ਨਾਮ ਵੀ ਲਿਖਿਆ ਆ ਵੇ।
ਹਾਂਜੀ। ਇਹ ਅਹ, ਕਿਹਦਾ ਸੀ ਇਹ ਮਕਾਨ, ਕੋਈ ਪਤਾ ਲੱਗਾ ਜੀ? ਦੱਸਿਆ ਹੋਵੇ ਲੋਕਾਂ ਨੇ?
ਨਹੀਂ ਜੀ, ਸਾਨੂੰ ਨਹੀਂ, ਪਠਾਨ ਹੈਗੇ ਸੀ ਜੀ।
ਅੱਛਾ ਜੀ।
ਸਾਨੂੰ ਇਹ ਨਹੀਂ ਪਤਾ, ਸਾਡੇ ਆਦਮੀਆਂ ਨੂੰ ਭਾਵੇਂ ਪਤਾ ਹੋਵੇ ਕਿ ਨਾਮ ਉਹਨਾਂ ਦਾ, ਔਰ ਸਾਨੂੰ ਨਹੀਂ ਪਤਾ।
ਹੂੰ। ਥਾਣੇਦਾਰ ਕਹਿੰਦੇ, ਥਾਣੇਦਾਰ ਸੀ ਬੰਦਾ, ਥਾਣੇਦਾਰ ਸੀ ਜੀ।
ਹਾਂ,
ਚੰਗੀ ਵੱਡੀ ਹਵੇਲੀ ਸੀ।
ਵੱਡੀ ਪੂਰੀ, ਉਧਰ ਗੁੱਠ ਤੋਂ ਲੈ ਕੇ ਇੱਧਰ ਗੁੱਠ ਤੱਕ, ਉਧਰ ਪਿੱਛੇ, ਇਧਰੋਂ ਲੈ ਕੇ ਉੱਥੋਂ ਤੱਕ।
ਹਾਂ, ਅੱਛਾ ਜੀ। ਹੂੰ ਹੂੰ। ਚੰਗਾ ਵੱਡਾ ਬੰਦਾ ਸੀ ਫਿਰ ਤਾਂ।
ਆਹ ਮੰਨਿਆ ਤੰਨਿਆ ਸੀ। ਕਹਿੰਦੇ ਨੇ ਇਹਨੇ ਚੁਨਾਈ ਵੀ ਤੁਸੀਂ ਮੰਨੋਗੇ ਨਹੀਂ ਨਾ, ਮਾਂਹ ਦੀ ਦਾਲ ਨਾਲ ਕੀਤੀ ਏ।
ਹੂੰ ਹੂੰ।
ਵਿੱਚ ਪਾ ਕੇ ਮਾਂਹ ਦੀ ਦਾਲ ਪਾ ਕੇ ਤੇ ਵਿੱਚ ਬੱਦਰਪੁਰ ਉੱਤੇ ਰੇਤਾ ਤੇ ਸੀਮਟ ਪਾ ਕੇ ਚੁਨਾਈ ਹੋਈ ਹੋਈ ਏ।
ਅੱਛਾ ਜੀ। ਇਸ ਬਿਲਡਿੰਗ ਦੀ।
ਆਹ ਮੁੱਕ ਦੇਖੋ ਮੋਟੀ ਦੀਵਾਰ ਕਿੰਨੀ ਹੈ।
ਹਾਂ। ਤੇ ਮਾਤਾ ਜੀ, ਸਮਾਂ ਤੁਹਾਡੇ ਵਾਲਾ ਚੰਗਾ ਸੀ ਕਿ ਹੁਣ ਚੰਗਾ?
ਹੁਣ ਜੀ ਕੀ ਪਤਾ, ਪਹਿਲੇ ਉਹ ਚੰਗੇ ਸੀ, ਨਾ ਕੋਈ ਮਹਿੰਗਾਈ ਨਾ ਕੁਛ, ਤੇ ਹੁਣ ਵੇਖੋ ਕਿੰਨੀ ਮਹਿੰਗਾਈ ਹੋਈ।
ਹੂੰ। ਤੁਸੀਂ ਬਚਪਨ ਗੁਜ਼ਰਿਆ ਹੈ ਤੇ ਜਿਹੜੇ ਮੁਸਲਮਾਨ, ਹਿੰਦੂ, ਸਾਰੇ ਸਿੱਖ।
ਭੈਣ ਭਰਾਵਾਂ ਵਾਂਗੂ ਇਕੱਠੇ, ਕੋਈ ਐਸੀ ਗੱਲ ਨਹੀਂ ਸੀ। ਸਾਡੀ ਦੁਕਾਨਾਂ ਹੀ ਕਾਰੋਬਾਰ ਸਾਡਾ ਮੁਸਲਮਾਨਾਂ ਦੇ ਮਹੱਲੇ ਸੀ, ਕੁਛ ਨਹੀਂ ਦੇ ਭਰਾ ਬਣੇ ਸੀ।
ਹੂੰ ਹੂੰ ਹੂੰ।
ਜਿਵੇਂ ਦੀਵਾਲੀ ਆਣੀ, ਅਸੀਂ ਉਹਨਾਂ ਨੂੰ ਡੱਬਾ ਦੇਣੇ ਮਿਠਾਈ ਦੇ, ਤੇ ਜਦੋਂ ਉਹਨਾਂ ਦੀ ਈਦ ਆ ਜਾਂਦੀ, ਸਾਨੂੰ ਉਹਨਾਂ ਨੇ ਦੇਣੇ ਆ ਕੇ ਡੱਬੇ।
ਤੇ ਫਿਰ ਹੁਣ ਕੀ ਅੱਗ ਲੱਗ ਗਈ ਮਾਤਾ?
ਹੁਣ ਪਤਾ ਨਹੀਂ, ਹੁਣ ਇੱਕ ਦੂਜੇ ਨੂੰ ਵੇਖ ਨਹੀਂ ਸਕਦੇ, ਮੈਂ ਤੁਹਾਨੂੰ ਦੱਸਾਂ ਜੀ।
ਨਹੀਂ, ਬੰਦੇ ਵੀ ਉਹੀ, ਖੂਨ ਵੀ ਉਹੀ।
ਆਹੋ, ਸਭ ਕੁਝ ਅਜੇ ਪਿਆਰ ਏ, ਬਹੁਤ ਪਿਆਰ ਏ, ਮੈਂ ਤੁਹਾਨੂੰ ਦੱਸਾਂ ਜੀ। ਉਹਨਾਂ ਮੁਸਲਮਾਨਾਂ ਦਾ ਔਰਤਾਂ ਵੀ ਕਰਦੀਆਂ ਨੇ, ਆਉਂਦੀਆਂ ਜਾਂਦੀਆਂ ਨੇ।
ਹੂੰ ਹੂੰ। ਇਹ ਕੀ ਇਹ ਉੱਨੀ ਸੌ ਸੰਤਾਲੀ ਦੀ ਵੰਡ ਸਹੀ ਹੋਈ ਆ?
ਨਹੀਂ, ਸਹੀ ਤਾਂ ਨਹੀਂ ਹੋਈ। ਸਹੀ ਕਾਹਦੀ ਹੋਣੀ ਹੈ? ਤਾਂ ਮੁਸਲਮਾਨਾਂ ਨੇ ਕੀਤਾ ਵੇ। ਸਾਡਾ ਮੁਸਲਮਾਨਾਂ ਨਾਲ ਇੰਨਾ, ਸਾਡੇ ਚਾਚਾ ਜੀ ਦਾ ਭਰਾ ਬਣੇ ਅਸੀਂ ਆਪਸ ਵਿੱਚ, ਖਾਣਾ ਪੀਣਾ ਇਕੱਠਾ, ਇਕੱਠਾ ਹੀ ਜਾਣਾ।
ਹੂੰ ਹੂੰ।
ਸਾਨੂੰ ਉਹ ਹੀ ਤਾਂ ਡਿਪਟੀ ਕੱਢ ਕੇ ਲਿਆਇਆ ਪਰ ਪਾਕਿਸਤਾਨ ਤੋਂ।
ਕਿੱਥੋਂ?
ਜਦੋਂ ਪਾਕਿਸਤਾਨ ਸਨ ਜਦੋਂ ਉਹਨਾਂ ਨੇ ਸਾਡੇ ਘਰ ਮਕਾਨਾਂ ਨੂੰ ਅੱਗਾਂ ਲਾਈਆਂ, ਉਹਨਾਂ ਨੇ ਤੇਲ ਪਾ ਕੇ ਸਾਡੇ ਦਰਵਾਜ਼ੇ ਸਾੜੇ, ਅੱਗਾਂ ਲਾਤੀਆਂ ਤੇਲ ਪਾ ਪਾ ਕੇ ਸਾਡੇ ਘਰ ਨੂੰ।
ਅੱਛਾ। ਹਾਂ। ਹੂੰ ਹੂੰ। ਅੱਛਾ।
ਤੇ ਸਾਡੇ ਚਾਚਾ ਜੀ ਨੇ ਮਕਾਨ ਨਵਾਂ ਬਣਾਇਆ ਸੀ, ਸ਼ੀਸ਼ਿਆਂ ਦੇ ਜੜਿਆ ਆ ਉਸ ਟਾਈਮ ਆ, ਉਸ ਟਾਈਮ ਸ਼ੀਸ਼ਿਆਂ ਦਾ ਬਣਿਆ ਸੀ ਮਕਾਨ ਸਾਰਾ।
ਪੱਤੋਕੀ ਚ? ਹੂੰ। ਵਾਹ।
ਤੇ ਜਦੋਂ ਉਹਨਾਂ ਨੇ ਐਵੇਂ ਕੀਤਾ ਤੇ ਅਸੀਂ ਸਾਡੇ ਘਰ ਨੂੰ ਅੱਗਾਂ ਲਾ ਦਿੱਤੀਆਂ, ਤੇ ਅਸੀਂ ਆਪਣਾ ਘਰ ਛੱਡ ਕੇ ਜਿਵੇਂ ਅੱਗਾਂ ਦੇ ਵਿੱਚੋਂ ਨਿਕਲ ਕੇ ਤੇ ਜਿਵੇਂ ਸਾਹਮਣੇ ਘਰ ਚਲੇ ਗਏ ਅਸੀਂ।
ਹੂੰ
ਸਾਡੇ ਤਾਏ ਚਾਚੇ ਸਭ ਚਲੇ ਗਏ, ਸਾਡੇ ਚਾਚਾ ਜੀ ਵੀ ਉੱਥੇ ਆ ਗਏ ਤੇ ਆ ਗਏ ਉੱਥੇ ਸਾਰੇ, ਅਸੀਂ ਉੱਥੇ ਚਲੇ ਗਏ। ਤੇ ਡਿਪਟੀ ਨੂੰ ਪਤਾ ਲੱਗਾ ਉਹਨਾਂ ਦੇ ਘਰ ਸਾਰਾ ਖਾਨਦਾਨ ਉਹਨਾਂ ਦਾ ਖਤਮ ਹੋ ਗਿਆ ਵੀ।
ਹੂੰ ਹੂੰ
ਉਹ ਢੂੰਡਣ ਆ ਗਿਆ, ਦੇਖਣ ਲੱਗ ਪਿਆ ਕਿੱਧਰ ਗਲੀ ਗਲੀ ਚ ਆ ਕੇ। ਉਹਨੇ ਫਿਰ ਕਿਸੇ ਨੇ ਉਹਨੂੰ ਆਖਿਆ ਵੀ ਇਹ ਉਸ ਫਲ ਅਗਲੇ ਮਕਾਨ ਵਿੱਚ ਉੱਥੇ ਹੈਗੇ ਜੇ ਸਾਰੇ ਜਣੇ, ਤੇ ਉੱਥੇ ਜਾ ਕੇ ਵੇਖ ਲਓ ਜੇ ਹੋਣ।
ਹੂੰ
ਤੇ ਉਹਨਾਂ ਨੇ ਫਿਰ ਸਾਡੇ ਚਾਚਾ ਜੀ ਆਵਾਜ਼ਾਂ ਲਗਾਈਆਂ। ਸਾਡੇ ਚਾਚਾ ਜੀ ਨੇ ਆਖਿਆ ਵੀ ਮੈਂ ਇੱਥੇ ਇਕੱਲਾ ਨਹੀਂ ਹੈਗਾ, ਇੱਥੇ ਬਹੁਤ ਸਾਰੇ ਨੇ, ਦੇਖ ਲਵੋ ਤੁਸੀਂ ਜਿਵੇਂ ਹੈਗੇ ਜੇ।
ਹੂੰ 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 ਹੂੰ।
ਆਂਦਾ ਤੁਸੀਂ ਆ ਜਾਓ।
ਭਾਵੇਂ ਤੁਹਾਡੇ ਜੋ ਮਰਜ਼ੀ। ਸਾਡੇ ਚਾਚਾ ਜੀ ਨੂੰ, ਚਾਚੀ ਜੀ ਨੂੰ, ਬੱਚਿਆਂ ਨੂੰ ਗੱਡੀ 'ਚ ਬਿਠਾ ਲਿਆ। ਡਿਪਟੀ ਮੁਸਲਮਾਨ ਸੀ।
ਮੁਸਲਮਾਨ ਸੀ?
ਉਹਨੇ ਸਾਡੇ ਨਾਲ ਗੱਡੀ 'ਚ ਬਿਠਾ ਲਿਆ।
ਅੱਛਾ।
ਬਾਕੀ ਕਹਿੰਦੇ ਸਾਰੇ ਫਟਾਫਟ ਆਓ, ਕੋਈ ਮਗਰ ਕਿਸੇ ਨੂੰ ਵੇਖੇ ਨਾ, ਫਟਾਫਟ ਆ ਕੇ।
ਹੂੰ ਕੋਈ ਨਾਂ ਦੱਸਿਆ ਉਹਦਾ ਤੁਹਾਡੇ ਵੱਡਿਆਂ ਨੇ ਵੀ ਉਹਦਾ ਨਾਂ ਕੀ ਸੀ?
ਨਹੀਂ, ਸਾਨੂੰ ਨਹੀਂ ਪਤਾ। ਪੀ ਲਓ ਤੁਸੀਂ।
ਮਾਤਾ, ਪਾਣੀ ਤਾਂ ਪੀ ਲਿਆ, ਹੋਰ ਕੀ ਪਿਆਉਣਾ?
ਨਹੀਂ, ਕੈਂਪਾ ਪੀ ਲਓ ਥੋੜ੍ਹੀ।
ਨਹੀਂ, ਕੈਂਪਾ ਨਹੀਂ ਪੀਣਾ।
ਹੋਰ ਚਾਹ ਬਣਾ ਦਈਏ?
ਨਹੀਂ ਮਾਤਾ, ਤੁਹਾਡਾ ਪਿਆਰ ਹੀ ਬੜਾ।
ਨਹੀਂ ਨਹੀਂ, ਕੁਛ ਨਾ ਕੁਛ ਪੀ ਲਓ ਬੇਟੇ।
ਤੁਸੀਂ ਤੁਹਾਡਾ ਆਸ਼ੀਰਵਾਦ ਬਹੁਤ ਆ।
ਨਹੀਂ ਨਹੀਂ ਬੇਟੇ, ਕੁਛ ਨਾ ਕੁਛ ਪੀ ਲਓ ਤੁਸੀਂ।
ਨਹੀਂ ਨਹੀਂ, ਬਸ ਪਾਣੀ ਇੱਕ ਨਾ ਹੋਰ ਪੀ ਲਾਂਗੇ।
ਨਹੀਂ <laughs> ਪਾਣੀ ਕੀ, ਕੈਂਪਾ ਲਿਆ ਨਹੀਂ? ਚੱਲ ਲੈ ਆ, ਲੈ ਆ।
ਨਹੀਂ ਨਹੀਂ ਲਿਆਉਣਾ, ਬਿਲਕੁਲ ਨਹੀਂ ਲੈ ਕੇ। ਨਹੀਂ ਨਹੀਂ ਬੀਜੀ, ਆਖੇ ਲੱਗੋ।
ਨਹੀਂ ਬੇਟੇ, ਨਹੀਂ।
ਮੈਂ ਉਦੋਂ ਤੁਸੀਂ ਸਾਨੂੰ ਪਿਆ, ਉਦੋਂ ਪੀ ਲਿਆ ਸੀ, ਆਖੇ ਲੱਗੋ।
ਨਹੀਂ ਬੇਟੇ, ਨਹੀਂ।
ਸੋ ਇਹ ਸੀ ਨਿਰਮਲ ਅ, ਰਾਣੀ, ਜਿਨ੍ਹਾਂ ਦਾ ਪਰਿਵਾਰ ਜਿਹੜਾ ਉਹ ਸੈਂਕੜੇ ਏਕੜ ਦਾ ਮਾਲਕ ਸੀਗਾ, ਸੁਨਿਆਰੇ ਸੀ।
ਨਹੀਂ ਨਹੀਂ।
ਸਾਰਾ ਆਪਦਾ ਸੋਨਾ, ਸਾਰੀਆਂ ਜ਼ਮੀਨ ਜਾਇਦਾਦਾਂ ਛੱਡ ਕੇ ਇਹ ਪਰਿਵਾਰ ਉੱਜੜ ਕੇ ਦਿੱਲੀ ਆ ਕੇ ਵਸਿਆ। ਸੋ ਸਾਰਾ ਕੁਝ ਮਾਤਾ ਨੇ ਆਪ ਦੱਸਿਆ ਕਿ ਉਸ ਵੇਲੇ ਇਹਨਾਂ ਦੇ ਸਿਨੇਮੇ ਸੀ। ਹੁਣ ਇਹ ਪੱਤੋਕੀ ਸੀ ਨਾ ਸਿਨੇਮਾ ਮਾਤਾ?
ਹਾਂਜੀ।
ਹੁਣ ਇਹ ਪੱਤੋਕੇ ਦੇ ਲੋਕ ਜਿਹੜੇ ਆ ਉਹ ਦੱਸ ਸਕਦੇ ਆ ਕਿ ਵਾਕਿਆ ਹੀ ਇੱਥੇ ਕੋਈ ਸਿਨੇਮਾ ਸੀ।
ਹਾਂ,
ਤਾਂ ਇਹਨਾਂ ਕੋਲੇ ਸਿਨੇਮੇ ਦੀਆਂ ਫੋਟੋ ਵੀ ਨੇ, ਆਪਾਂ ਕੋਸ਼ਿਸ਼ ਕਰਾਂਗੇ ਦਿੱਲੀਓਂ ਫੋਟੋ ਵੀ ਮੰਗਾਉਣ ਦੀ।
ਪਤਾ ਨਹੀਂ ਵੀਰ।
ਤਾਂ ਤੁਸੀਂ ਇਹ ਇਹ ਜਿਹੜੀ ਤਰਾਸਦੀ ਹੈ ਜਿੱਥੇ ਸਿੱਖਾਂ, ਹਿੰਦੂਆਂ, ਮੁਸਲਮਾਨਾਂ ਦੇ ਨਾਲ ਹੋਈ ਆ, ਉੱਥੇ ਬਜ਼ੁਰਗ ਜਿਹੜੇ ਆ ਉਹ ਸਾਰੇ ਹੀ ਦੱਸਦੇ ਆ ਕਿ ਸਾਰੇ ਹੀ ਬੜੇ ਪੀੜਤ ਰਹੇ ਆ। ਤੇ ਉੱਨੀ ਸੌ ਸੰਤਾਲੀ ਦਾ ਜਿਹੜਾ ਦਰਦ ਆ, ਉੱਨੀ ਸੌ ਸੰਤਾਲੀ ਦੇ ਵਿੱਚ ਜਿਹੜਾ ਇਹ ਵੱਢ ਫੱਟ ਹੋਈ ਆ, ਉਹ ਕਿਸੇ ਨੂੰ ਵੀ ਮਨਜ਼ੂਰ ਨਹੀਂ ਸੀ। ਹਰ ਕੋਈ ਉਜੜਿਆ, ਕਿਸੇ ਦੇ ਮਰ ਗਏ ਕੋਈ, ਜੇ ਕੋਈ ਜਿਉਂਦੇ ਆ ਗਏ ਤੇ ਉਹਨਾਂ ਦੀ ਜ਼ਮੀਨ ਜਾਇਦਾਦ ਨਹੀਂ ਆਈ, ਮਾਲ ਡੰਗਰ ਨਹੀਂ ਆਇਆ, ਸਾਰਾ ਕੁਝ ਉਧਰ ਰਹਿ ਗਿਆ।
ਹਾਂ।
ਸੋ ਇਹ ਜਿਹੜਾ ਦਰਦ ਆ ਇਹ ਤਾਂ ਇਹਨਾਂ ਦੇ ਨਾਲ ਹੀ ਕਬਰਾਂ ਤੱਕ, ਸਿਵਿਆਂ ਤੱਕ ਜਾਊਗਾ। ਸੋ ਅਸੀਂ ਹਰ ਵਾਰ ਆਪਦੀ ਵੀਡੀਓ 'ਚ ਇਹੀ ਸਰਕਾਰਾਂ, ਦੋਵਾਂ ਸਰਕਾਰਾਂ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਬਜ਼ੁਰਗ ਜਿਉਂਦੇ ਆ, ਜਿਨ੍ਹਾਂ ਨੂੰ ਉਧਰ ਦੀ ਪੂਰੀ ਹੋਸ਼ ਆ, ਉਹ ਬਜ਼ੁਰਗਾਂ ਨੂੰ ਖੁੱਲ੍ਹਾ ਵੀਜ਼ਾ ਦਿੱਤਾ ਜਾਵੇ ਤਾਂ ਜੋ ਆਪਣੇ ਪਿੰਡ ਜਾ ਕੇ ਅਖੀਰਲੀ ਉਮਰ ਦੇ ਵਿੱਚ ਸਕੂਨ ਦੇ ਨਾਲ ਜਿਹੜਾ ਹੈਗਾ ਉਹ ਅਗਲੀ ਦਰਗਾਹ ਦੇ ਵਿੱਚ ਜਾ ਸਕਣ।